ਮੇਰਾ ਨਾਮ ਸਿਮਰਜੀਤ ਸਿੰਘ ਆ। ਇਹ ਜਗਾ ਸਾਡੀ ਆ। ਸਾਡੇ ਸਾਰੇ ਭਾਈਵਾਲਿਆਂ ਦੇ ਵਿੱਚ ਭਾਈਵਾਲੇ ਵੀ ਅੱਜ ਕਾਨਾ ਦੁਕਾਨਾ ਵਾਲੇ ਵੀ ਸਾਰੇ ਖੜੇ ਜਿਨ੍ਹਾਂ ਨੇ ਦੁਕਾਨਾਂ ਖਰੀਦੀਆਂ ਵਾ। ਤੇ ਸਾਡੀਆਂ ਰਜਿਸਟਰੀਆਂ ਹੋਈਆਂ ਨੂੰ 2005 ਤੋਂ ਪਹਿਲਾਂ ਦੀਆਂ ਰਜਿਸਟਰੀਆਂ ਹੋਈਆਂ। ਬੜੀਆਂ ਪੁਰਾਣੀਆਂ ਰਜਿਸਟਰੀਆਂ ਸਰਕਾਰ ਹੀ ਕਰਦੀ ਪਈ ਆ। ਤੇ ਅੱਜ ਆ ਕੇ ਸਰਕਾਰ ਨੇ ਇੱਥੇ ਮੈਹਿਕਮਾ ਭੇਜਤਾ ਜੀ ਜਗਾ ਜੀ ਨਿਸ਼ਾਨਦੇਹੀ ਕਰੋ ਸਰਕਾਰ ਕਹਿੰਦੀ ਜਗਾ ਸਾਡੀ ਆ ਜੇ ਜਗਾ ਉਹਨਾਂ ਦੀਆਂ ਤੇ ਨਜਿਸਟੀਆਂ ਕਰ ਤੋਂ ਕੀਤੀਆਂ ਕਿੰਨੀ ਜਗਾ ਹੈ ਟੋਟਲ ਜਗਾ ਇੱਥੇ ਗਿਸਤਾਈ ਨਾਲ ਕਿਹੜੀ ਜਗਾ ਦੀ ਗੱਲ ਕਰਦੇ ਆ ਇਹ ਜਿਹੜੀ ਆ ਪਿੱਛੇ ਜਿਹੜੇ ਦੁਕਾਨਾ ਬਣੀਆਂ ਇਹ ਕਿਹੜੇ ਸਥਾਨ ਤੇ ਇਹ ਚਵਾਰ ਰੋਡ ਦੇ ਉੱਪਰ ਜੀ ਹਾਂ ਟੰਪ ਦੇ ਲੱਗੇ ਇਹ ਵੇਚ ਗਈ ਸੀ ਦੁਕਾਨਾ ਔਰ ਇਹ ਸੀ 25-25 ਲੱਖ ਰੁਪਏ ਦੀਆਂ ਦੁਕਾਨਾ ਖਰੀਦੀਆਂ ਜੀ ਹੁਣ ਕਿੱਧਰ ਨੂੰ ਜਾਈਏ ਹੁਣ ਤੇ ਟੋਟਲ ਕਿੰਨੀਆਂ ਦੁਕਾਨਾਂ ਨੇ ਆਈ ਡੀਆ ਹੈ ਜੀ ਕੁਝ ਹੇਗਾ 20 ਦੁਕਾਨਾਂ ਹੈਗੀਆਂ ਤਕਰੀਬਨ ਕਾਕੇ ਤੁਹਾਡੇ ਨਾਲ ਬੋਲਦੇ ਹਾਂ ਜੀ ਹਾਂਜੀ ਹਾਂਜੀ ਬੋਲਦੇ ਜੀ ਮਹਿਕਮੇ ਨੇ ਸਾਨੂੰ ਮਲਕ ਬਣਾਇਆ ਇਹਦੇ ਵਿੱਚ ਮਹਿਕਮੇ ਨੇ ਰਜਿਸਟਰੀਆਂ ਕੀਤੀਆਂ ਅਸੀਂ ਸਾਰਾ ਪੇਸ਼ ਕਰਾਉਣ ਨੂੰ ਤਿਆਰ ਆ ਪਰ ਮਹਿਕਮਾ ਮੰਨਦਾ ਨਹੀਂ ਪਾਉਂਦਾ ਦੱਸਿਆ ਜਾ ਰਿਹਾ ਹੈ ਕਿ ਨਗਰ ਨਿਗਮ ਨੇ ਇਹ ਵੀ ਕਿਹਾ ਸੀ ਸਾਡਾ ਇਹਨਾਂ ਕੋਈ ਲੈਣ ਦੇਣ ਨਹੀਂ ਫਿਰ ਦੁਬਾਰਾ ਅੱਜ ਕਿਵੇਂ ਜੇ ਨਗਰ ਨਿਗਮ ਦਾ ਕੋਈ ਲੈਣ ਦੇਣ ਨਹੀਂ ਤੇ ਫਿਰ ਅੱਜ ਕੀ ਲੈਣ ਆਏ ਆ ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਵਾ ਇਹ ਗੱਲ ਪਹਿਲਾਂ ਵੀ ਉੱਠੀ ਸੀਗੀ 3-4 ਸਾਲ ਪਹਿਲਾਂ 2019 ਦੇ ਵਿੱਚ ਫਿਰ ਇਹਨਾਂ ਨੇ ਬਕਾਇਦਾ ਰਿਪੋਰਟ ਬਣਾ ਕੇ ਦਿੱਤੀ ਪਟਵਾਰੀ ਸਾਹਿਬ ਦੇ ਸਾਈਨ ਹੋਏ ਕਮਿਸ਼ਨਰ ਸਾਹਿਬ ਦੇ ਕਰ ਸਾਈਨ ਹੋਏ ਆ ਰਿਪੋਰਟ ਦੇ ਉੱਪਰ ਵੀ ਇਹ ਜਗ੍ਹਾ ਸਾਡੀ ਨਹੀਂ ਗਈ ਅੱਜ ਇਹ ਫੇਰ ਆ ਗਿਆ ਤਹਿਸੀਲਦਾਰ ਸਾਹਿਬ ਦੇ ਸਾਈਨ ਹੋਏ ਆ ਅੱਜ ਇਹ ਫੇਰ ਆ ਗਿਆ ਕੀ ਕਹਿੰਦੇ ਕੀ ਹੈ ਇਹ ਕਹਿੰਦੇ ਆ ਵੀ ਥਗਾ ਹੀ ਨਿਸ਼ਾਨਦੇ ਕਰ ਨਹੀਂ ਸਾਡੀ ਜਗ੍ਹਾ ਵਾ ਕੀ ਲੱਗਦਾ ਕਾਰਨ ਕੀ ਸਮਝਦੋਤੀ ਲੱਗਦਾ ਕਾਰਨ ਕਾਰਨ ਸਿਰਫ ਇਹੋ ਹੀ ਆ ਕਿ ਪ੍ਰੈਸ ਦੇ ਵਿੱਚੋਂ ਇੱਕ ਦੋ ਜਣੇ ਉੱਠ ਕੇ ਤੇ ਐਵੇਂ ਜਾ ਕੇ ਇੱਥੇ ਖਲੋ ਕੇ ਵੀਡੀਓ ਬਣਾ ਕੇ ਕਹਿੰਦੇ ਦੀ ਇਹ ਜਗ੍ਹਾ ਸਾਡੀ ਆ ਜੀ ਇਹ ਜਗ੍ਹਾ ਸਾਡੀ ਹੈ ਜੀ ਬਸ ਉਹੋ ਹੀ ਚੀਜ਼ ਨੂੰ ਆ ਕੇ ਸ਼ੁਰੂ ਇਸ਼ੂ ਬਣਾ ਲੈਂਦੇ ਆ ਮੈਂਗਮਾ ਵੇਦਾ ਨਹੀਂ ਕਾ ਫਿਰ ਆਪਣਾ ਰਿਕਾਰਡ ਤੇ ਵੇਖਣ ਕਮ ਸੇ ਕਾ ਪਹਿਲਾਂ ਰਿਕਾਰਡ ਵੇਖ ਕੇ ਹੁਣ ਹੁਣ ਇੱਥੇ ਆ ਕੇ ਇੱਕ ਦੂਜੇ ਦੇ ਉੱਤੇ ਕਰੀ ਜਾਂਦੇ ਆ ਕਾਰਪੋਰੇਸ਼ਨ ਵਾਲੇ ਰੇਵਿਨਿਊ ਵਾਲਾ ਨੂੰ ਕਹੀ ਜਾਂਦੇ ਆ ਤੁਸੀਂ ਨਹੀਂ ਵੇਖਿਆ ਰਿਹਾ ਇਹਨਾਂ ਨਾਲੇ ਕਰਪਸ਼ਨ ਵਾਲਾ ਨੂੰ ਕਹੀ ਜਾਂਦੇ ਤੁਸੀਂ ਨਹੀਂ ਵੇਖਿਆ ਕੀ ਲੱਗਦਾ ਤੁਹਾਡੀ ਦੁਕਾਨਾ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਜੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਆ ਇੰਨੀ ਪੁਲਿਸ ਇੰਨਾ ਫੋਰਸ ਸਾਰਾ ਕੁਝ ਲੰਦਾ ਸਾਨੂੰ ਕੋਈ ਨੋਟਿਸ ਦਿੱਕਰ ਨਹੀਂ ਆਇਆ ਅਹੀਂ ਤੇ ਵੈਸੇ ਹੀ ਇੱਥੇ ਸਾਨੂੰ ਇੱਕ ਘੰਟਾ ਇੱਕ ਪਹਿਲਾਂ ਪਤਾ ਲੱਗਾ ਸੀ ਪੁੱਛਿਆ ਵੀ ਆਹ ਕਾਦੀ ਫੋੜਤਾਈ ਉਹ ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੀਆਂ ਦੁਕਾਨਾਂ ਦੇ ਸਿਲਸਿਲੇ ਦੇ ਵਿੱਚ ਆਏ ਆ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਨੇ ਕਹਿੰਦੇ ਕਿਸੇ ਦੀ ਜੈਕ ਕੋਈ ਜੀਸੀਟੀ ਵੀ ਕੋਈ ਹੋਵੇਗਾ ਕੋਈ ਜ਼ਲਮ ਤੇ ਨਹੀਂ ਕੋਈ ਕਾਰਵਾਈ ਹੋਏਗੀ ਪਰ ਹੋ ਰਿਹਾ ਜੀ ਵੇਖ ਲਓ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦਿਖਾਉਣ ਨੂੰ ਤਿਆਰ ਆਵੇ ਤੁਹਾਡੇ ਕੋਲ ਤੱਬਾ ਵਾ ਤੇ ਇਹ ਦੋ ਮਹਿਕਮੇ ਇਹਨਾਂ ਕੋਲ ਦੋਹਾਂ ਕੋਲ ਰ ਲਾਗੇ ਨਿਕਾ ਗਜ ਨਹੀਂ ਹੋਣੇ ਇਹਦੀ ਜਿਹੜੇ ਇੱਕ ਘੰਟੇ ਦੇ ਵਿੱਚ ਸਾਰੇ ਇਕੱਠੇ ਕੀਤੇ ਜੇਕਰ ਤੁਹਾਡੀ ਜਾਣ ਬਿਚਾਰ ਤੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਤਾਂ ਤੁਹਾਡਾ ਕੀ ਆਪਕ ਕੀ ਕਰਾਂਗੇ ਫਿਰ ਤੇ ਹਾਈ ਕੋਰਟ ਜਾਵਾਂਗੇ ਭਾਈ ਨੇਮ ਜਾਵਾਂਗੇ ਕਪਤਾਨ ਦੇ ਇਹੋ ਹੀ ਹੋਊਗਾ ਵੀ ਜਿਹੜੇ ਅਫਸਰਾਂ ਨੇ ਸਾਨੂੰ ਲਿਖ ਕੇ ਦਿੱਤਾ ਵੀ ਸਾਡੀ ਜਗ੍ਹਾ ਨਹੀਂ ਗਈ ਉਹ ਹੀ ਅਫਸਰ ਪੀਤੇ ਲੈ ਕੇ ਤੁਰੇ ਫਿਰਦੇ ਆ ਮਾਲ ਦੀ ਗੱਲ ਆ ਉਹਨਾਂ ਦਾ ਪਿੱਛੇ ਹੱਥ ਲੱਗਦਾ ਤਾਂ ਮੇਰਾ ਵੇਖੋ ਜੀ ਉਹਨਾਂ ਦਾ ਆਪਾਂ ਕੋਈ ਕਹਿ ਨਹੀਂ ਸਕਦੇ ਗੱਲ ਤੇ ਕੀ ਸਾਰੀ ਪ੍ਰੈਸ ਨੇ ਜਿਹੜਾ ਵਾ ਇੱਕ ਅੱਦੇ ਬੰਦੇ ਨੇ ਕੋਈ ਲਾਗਤ ਬਾਜੀ ਦੇ ਵਿੱਚ ਕੀਤਾ ਪਰ ਇਹਦੇ ਨੁਕਸਾਨ ਸਾਰਿਆਂ ਦਾ ਹੋਣ ਲਿਆ ਜੀ ਜੀ ਨਿਸ਼ਾਨਾਂ ਡੇਲੀਪਸ ਜੀ ਜੀ ਜ਼ਮੀਨ ਦੀ ਨਿਸ਼ਾਨ ਜੀ ਤੇ ਉਹ ਦੁਕਾਨਦਾਰਾਂ ਦਾ ਕਹਿਣਾ ਕਿ ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਆ ਇਹ ਤਾਂ ਸਾਰਾ ਰੈਵਨਿਊ ਵਾਲਿਆਂ ਨੇ ਪੇਸ਼ ਕਰਨਾ ਰਿਹਾ ਸਾਰਾ ਰੈਵਨਿਊ ਡਿਪਾਰਟਮੈਂਟ ਦਾ ਕੰਮ ਪਰ ਜਿਹੜੇ ਡਾਕੂਮੈਂਟ ਦਿਖਾ ਰਹੇ ਕਿ ਉਹ ਡਾਕੂਮੈਂਟ ਸਹੀ ਹੈ ਉਹ ਸਰ ਉੱਤੇ ਅਫਸਰ ਵੱਡੇ ਬੈਠੇ ਨੇ ਵੱਡੇ ਅਫਸਰਾਂ ਨੇ ਪੇਸ਼ ਕੀਤੇ ਉਹੀ ਕਲੀਅਰ ਕਰ ਸਕਦੇ ਉਹਨਾਂ ਦਾ ਕਹਿਣਾ ਵੀ ਤੁਹਾਡੇ ਨੂੰ ਤਸਦੀਕ ਕੀਤਾ ਗਿਆ ਪਹਿਲਾਂ ਵੀ ਜਗ੍ਹਾ ਇਹਦਾ ਨਾਮ ਸੀ ਸਰ ਇਹ ਸਾਰੇ ਵੱਡੇ ਅਫਸਰਾਂ ਨੇ ਵੈਰੀਫਾਈ ਕਰਨਾ ਚਾਹੀਦਾ ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਅਫਸਰਾਂ ਵੱਲੋਂ ਹੀ ਉਹਨਾਂ ਜਿਹੜੇ ਲਿਖਤੀ ਸੀ ਗਈ ਹੈ ਪਰ ਅੱਜ ਫੇਰ ਦੁਬਾਰਾ ਅਫਸਰ ਆ ਗਏ ਨੇ ਤੇ ਇਸ ਮੌਕੇ ਤੇ ਕੀ ਗੱਲ ਚੱਲਦੀ ਹੈ ਇਹ ਉਹ ਤਾਂ ਵੱਡੇ ਅਫਸਰਾਂ ਦੀ ਮਨਜ਼ੂਰੀ ਦੇ ਨਾਲ ਹੀ ਜੋ ਵੀ ਹੋ ਰਿਹਾ ਹੋਵੇ। ਇਹਨਾਂ ਅਫਸਰਾਂ ਨੂੰ ਪਤਾ ਨਹੀਂ ਵੀ ਜਗਾ ਕਿਸੇ ਨਾਂ ਦੇ ਕਿਹੜੀ ਜਗ੍ਹਾ ਹੈ ਇੱਥੇ। ਜਗਾ ਨੂੰ ਪਹਿਲਾਂ ਤਸਦੀਕ ਕੀਤੀ ਵੀ ਜਗ੍ਹਾ ਹੈ। ਇਹ ਸਰਕਾਰੀ ਹੈ। ਤੇ ਹੁਣ ਇਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਨੂੰ। ਸ਼ਾਮਲਾਟ ਦੀ ਤਾਂ ਅੰਦਰਾਜ ਚੱਲ ਰਿਹਾ ਪੁਰਾਣਾ ਰਿਕਾਰਡ ਦੇ ਵਿੱਚ ਉਹਦੀ ਵਜ੍ਹਾ ਕਰਕੇ। ਕਿ ਸ਼ਾਮਲਾਟ ਜਗ੍ਹਾ ਦੀ ਰਜਿਸਟਰੀ ਹੋ ਜਾਂਦੀ ਹੈ। ਨਹੀਂ ਇਹ ਤਾਂ ਸਰ ਮਾਲ ਵਿਭਾਗ ਦੇ ਦਿੰਦੇ ਸਭ ਜੀ। ਤੇ ਤੁਸੀਂ ਤਸਦੀਕ ਤੇ ਤੁਹਾਨੂੰ ਕੀ ਲੱਗਦਾ ਜਗਾ ਕਿਹਦੇ ਨਾਂ? ਇਹ ਮਾਲ ਵਿਭਾਗ ਦੇ ਸਾਰਾ ਰਿਕਾਰਡ ਵੈਰੀਫਾਈ ਕਰਨਾ ਹੁੰਦਾ। ਤਾਂ ਨੂੰ ਜੇ ਆਉਂਦੀ ਹੋਵੇ ਕੀ ਕਾਰਵਾਈ ਕਰਦੇ ਮੈਂ ਤਾਂ ਆਪਣੇ ਅਫਸਰਾਂ ਦੇ ਨਾਲ ਆਇਆ ਉਹਨਾਂ ਨੇ ਮੋਖੇ ਕਰਵਾ ਲਈਏ ਮੋਖੇ ਦੇ ਤੁਹਾਨੂੰ ਪਤਾ ਇਹ ਸਾਰਾ ਇਹੀ ਕਿ ਮਾਲ ਦੇ ਨੇ ਜੀ ਮਾਲ ਵਾਲੇ ਵਿਭਾਗ ਵਾਲੀ ਜਗ੍ਹਾ ਦੇ ਆਸ-ਪਾਸ ਹੀ ਤਾਂ ਪਤਾ ਹੁੰਦਾ ਮਾਲ ਵਿਭਾਗ ਦੇ ਨਾਲ ਗੱਲ ਤੁਹਾਨੂੰ ਉਸ ਦਾ ਪਤਾ ਤਾਂ ਹੋਏਗਾ ਨਾ ਜਗ੍ਹਾ ਸਰਕਾਰੀ ਗੈਰ ਸਰਕਾਰੀ ਸ਼ਾਮਰਾੜ ਦੇ ਦੀ ਜ਼ਮੀਨ ਆ ਭਾਕੀ ਸਰ ਤੂੰ ਇਹਨਾ ਦੱਸਣ ਜਗ੍ਹਾ ਸਰਕਾਰ ਕੇ ਗੈਰ ਸਰਕਾਰੀ ਇਹਨਾ ਆ ਜਾਂ ਨਵਾਜ ਦੇ ਸ਼ਾਮਰਾੜ ਦੇ ਦੀ ਜੋ ਵੀ ਸੈਂਸ ਨਹੀਂ ਦਿਲਦੀ ਹੈ ਉਹਦੇ ਅਫਸਰ ਬੈਠੇ ਨੇ ਜਗ੍ਹਾ ਚੈੱਕ ਉਹੀ ਉਹੀ ਰਿਪੋਰਟ ਕਰਦੇ ਇਹ ਕਾਗਜ਼ਾ ਕੀਤੇ ਹੋਏ ਨੇ ਉਹ ਨਾਮ ਬੋਲਦੇ ਨੇ ਉਹਨਾਂ ਦਾ ਨਾਮ ਬੋਲੋ ਕਾਗਜ਼ਾ ਕੀਤੇ ਹੀ ਹੋਣਗੇ ਤੁਸੀਂ ਇਹਨਾਂ ਦਾ ਦੱਸੋ ਸਰਕਾਰੀ ਹੈ ਸਰਕਾਰੀ ਹੈ ਇਹ ਨਹੀਂ ਦੱਸ ਸਕਦੇ ਰੈਵਨਿਊ ਵਿਭਾਗ ਨੂੰ ਦੱਸਣਾ ਠੀਕ ਹੈ ਤਸਵੀਲਦਾਰ ਸਾਹਿਬ ਆਉਣਗੇ ਗਰਦੌਰ ਸਾਹਿਬ ਕੋਲ ਤਾਂ ਭਾਈ ਨਿਸ਼ਾਨਦੀ ਕਰਨਾ ਹੈ ਹਾਂਜੀ ਹਾਂਜੀ ਲੇਕਿਨ ਕਹਿਣਾ ਹੈ ਕਿ ਰਜਿਸਟਰੀ ਵਾਲੀਆਂ ਜ਼ਮੀਨਾਂ ਐ ਉਹਨਾਂ ਦੀ ਮਾਲਕੀ ਹੈ ਤਸਵੀਲਦਾਰ ਸਾਹਿਬ ਆ ਰਹੇ ਆ ਬਾਕੀ ਤਾਂ ਉਹ ਡਿਟੇਲ ਚ ਦੱਸਣਗੇ ਮੈਂ ਤੇ ਸਿਰਫ ਆਰਡਰ ਦੇ ਨਾਲ ਆਇਆ ਜੀ ਸਾਹਿਬ ਦੇ ਹੁਕਮ ਹੈ ਮੰਨਜੋ ਜੀ ਸਾਹਿਬ ਦੇ ਤੇ ਨਿਸ਼ਾਨਦੀ ਕਰ ਜੋ ਤੱਥ ਦਿਖਾ ਰਹੇ ਜੋ ਕਾਗਜ਼ਾ ਦਿਖਾਰੇ ਕੀ ਉਹ ਸਹੀ ਹੈ ਜਾਂ ਕਿਤੇ ਬਿਲਕੁਲ ਸਰ ਦੋਹਾਂ ਤਰ੍ਹਾਂ ਦੇ ਸਹੀ ਹੈ ਅਸੀਂ ਗਲਤ ਥੋੜਾ ਕਿਨ ਕਹਿ ਸਕਦੇ ਜੀ ਬਾਕੀ ਜੋ ਅਸਰਾਂ ਦੇ ਨੌਲੇਜ ਜਿਹੜੇ ਜੋ ਅਸਰ ਕਹਿਣਗੇ ਇਹ ਉਹ ਕਰ ਔਰ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਹਿਲੇ ਜਗ੍ਹਾ ਨਹੀਂ ਗਈ ਸੀ ਤਾਂ ਵੀ ਅਫਸਰਾਂ ਨੇ ਸਾਈਨ ਕਿਤੇ ਪਟਵਾਰੀ ਦੇ ਦਿੱਤੇ ਸੀ। ਸਰ ਜੀ ਇਹ ਤਾਂ ਇਹ ਤਾਂ ਅਫਸਰ ਹੀ ਦੱਸ ਸਕਦੇ ਆ ਜੀ ਅਸੀਂ ਤੇ ਥੱਲੇ ਲਿਖਾਂ। ਜਿੰਮੇਵਾਰ ਕੌਣ ਹੈ ਕਿ ਤੂੰ ਪਿਛਲੇ ਕੰਮ ਮੈਨੂੰ ਕੋਈ ਪਤਾ ਨਹੀਂ ਜੀ ਮੈਂ ਤੇ 10 ਦਿਨ ਹੋਏ ਇੱਥੇ ਆਏ ਨੂੰ। ਉਹਨਾਂ ਕੋਲ ਲਿਖਤਾ ਕੀ ਤਸਵੀਰਦਾਰ ਸਾਹਿਬ ਜੀ ਇਹ ਸਭ ਇਹ ਉਹੀ ਆਪਣਾ ਜਵਾਬ ਦੇ ਸਕਦੇ ਜੀ ਮੈਂ ਕੁਝ ਨਹੀਂ ਦੱਸ ਸਕਦਾ। ਸਰਦਾਰ ਸਾਹਿਬ ਤੁਸੀਂ ਜਿਹੜੀ ਹੈ ਅੱਜ ਇਹ ਮਾਰਕੇਸ਼ਨ ਕਰਨ ਨੂੰ ਕਰ ਲਈ ਹੈ ਜੀ? ਨਹੀਂ ਸਰ ਜੀ ਅਜੇ ਆ ਰਹੇ ਨੇ ਡਿਊਟੀ ਮਿੰਿਸਟਰੀਅਲ ਨਾਇਬ ਸਾਹਿਬ ਆ ਰਹੇ ਨੇ। ਆ ਰਹੇ ਨੇ। ਆ ਰਹੇ ਨੇ ਉਹ ਤੁਹਾਨੂੰ ਦੇਣਗੇ। ਤੁਸੀਂ ਤੁਹ